ਸਾਡੀਆਂ ਭੈਣਾਂ ਮਾਤਾਵਾਂ ਇੱਥੇ ਮੱਥਾ ਟੇਕਣ ਆਉਂਦੀਆਂ, ਉਹਨਾਂ ਨੂੰ ਕੋਈ ਐਸੇ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਉਹ ਨਸ਼ੇ ਕਰਕੇ ਜਿਹੜੀ ਆ ਉਹਨਾਂ ਨੂੰ ਕਈ ਦਿੱਕਤਾਂ ਆਉਂਦੀਆਂ ਨੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹ ਜਿਹੜੇ 3 ਦਿਨ ਹੈ, ਇਹ ਠੇਕੇ ਬੰਦ ਹੋਣੇ ਚਾਹੀਦੇ ਆ।
ਗੁਜਰਾਤ ਦੇ ਵਿੱਚ ਗਾਂਧੀ ਦਾ ਸਟੇਟ ਹੋਣ ਕਰਕੇ ਬੰਦ ਆ। ਮੈਨੂੰ ਤਾਂ ਇਹ ਲੱਗਦਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਜਿਹੜਾ ਹੈਗਾ ਪਵਿੱਤਰ ਐਲਾਨ ਦੇਣਾ ਚਾਹੀਦਾ। ਲੋਕ ਇਹ ਮੰਗ ਕਰਦੇ ਨੇ ਵੀ ਇਸ ਪ੍ਰਕਾਰ ਦਾ ਜਿਹੜੀਆਂ ਕੋਈ ਵਾਹੀਆਤ ਚੀਜ਼ਾਂ ਨੇ, ਜਿਹੜੀਆਂ ਆਮ ਸਮਾਜ ਦੇ ਵਿੱਚ ਚੰਗਾ ਨਹੀਂ ਲੱਗਦਾ, ਸ਼ਰਾਬ ਦੇ ਠੇਕੇ ਹੋਣ, ਕੋਈ ਹੋਰ ਨਸ਼ੇ ਵਾਲੀ ਗੱਲ ਹੋਵੇ, ਸਾਰੀਆਂ ਬੰਦ ਚਾਹੀਦੀਆਂ ਨੇ। ਪ੍ਰਸ਼ਾਸਨ ਨੂੰ ਇਹਦੇ ਪਰ ਕਾਰਵਾਈ ਕਰਕੇ ਸਾਰੇ ਜ਼ਿਲ੍ਹੇ ਦੇ ਠੇਕੇ ਜਿਹੜੇ ਹੈਗੇ ਨੇ ਉਹ ਬੰਦ ਘੱਟੋ ਘੱਟ 3 ਦਿਨ ਤਾਂ ਆਪਾਂ ਕਰ ਦਈਏ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। 25 ਦਸੰਬਰ 2024 ਤੋਂ ਸ਼ਹੀਦੀ ਸਭਾ ਫਤਿਹਗੜ੍ਹ ਸਾਹਿਬ ਵਿਖੇ ਸ਼ੁਰੂ ਹੋਣ ਜਾ ਰਹੀ ਹੈ। ਉਸ ਸੰਬੰਧੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਡਿਪਟੀ ਕਮਿਸ਼ਨਰ ਵੱਲੋਂ ਇੱਕ ਪਾਬੰਦੀ ਦੇ ਹੁਕਮ ਜਾਰੀ ਕੀਤੇ ਗਏ ਹਨ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੈ ਕੇ 3 ਕਿਲੋਮੀਟਰ ਦੇ ਏਰੀਏ ਵਿੱਚ ਸ਼ਰਾਬ ਦੇ ਠੇਕੇ ਬੰਦ ਰਹਿਣਗੇ। ਇਸ ਬਾਬਤ ਗੱਲਬਾਤ ਕਰਦੇ ਹਾਂ ਵੱਖ-ਵੱਖ ਸੰਸਥਾ ਦੇ ਨੁਮਾਇੰਦਿਆਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਠੇਕੇ ਬੰਦ ਕਰਨ ਦੇ ਹੁਕਮ ਗੱਲ ਕੀਤੀ ਗਈ ਹੈ 3 ਕਿਲੋਮੀਟਰ ਦੇ ਏਰੀਏ ਵਿੱਚ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੇ ਬਿਲਕੁਲ ਜਿਹੜੀ ਮੰਗ ਰੱਖੀ ਹੈ ਸ਼ਹਿਰ ਵਾਸੀਆਂ ਨੇ ਫਤਿਹਗੜ੍ਹ ਸਾਹਿਬ ਦੇ, ਉਹ ਬਿਲਕੁਲ ਜਾਇਜ਼ ਹੈ, ਕਿਉਂਕਿ ਜਿੱਥੇ ਮਹਾਤਮਾ ਦੀ ਜਯੰਤੀ ਹੁੰਦੀ ਹੈ, ਮਹਾਤਮਾ ਗਾਂਧੀ ਦੀ, ਤੇ ਹੋਰ ਕਈ ਪ੍ਰੋਗਰਾਮ ਜਿਹੜੇ ਹੁੰਦੇ ਨੇ, ਉੱਥੇ ਠੇਕੇ ਪੰਜਾਬ ਦੇ ਸਾਰੇ ਬੰਦ ਹੁੰਦੇ ਆ, ਆਲ ਇੰਡੀਆ ਬੰਦ ਹੁੰਦੇ ਨੇ। ਜਿੱਥੇ ਆਪਾਂ ਗੱਲ ਕਰੀਏ ਸਾਡੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਦੇ 25, 26, 27 ਨੂੰ ਇੱਥੇ ਜਿਹੜੇ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਇੱਥੇ ਠੇਕੇ ਖੁੱਲ੍ਹਦੇ ਆ, ਨਸ਼ੇ ਵਿਕਦੇ ਆ, ਇਹ ਪੂਰੀ ਤਰ੍ਹਾਂ ਬੰਦ ਹੋਣੇ ਚਾਹੀਦੇ ਆ। ਜਿਹੜੇ ਮੀਟ ਦੀਆਂ ਦੁਕਾਨਾਂ, ਉਹ ਵੀ ਬੰਦ ਹੋਣੀਆਂ ਚਾਹੀਦੀਆਂ, ਤਾਂ ਜੋ ਜਿਹੜੇ ਸਾਡੀਆਂ ਭੈਣਾਂ ਮਾਤਾਵਾਂ ਇੱਥੇ ਮੱਥਾ ਟੇਕਣ ਆਉਂਦੀਆਂ, ਉਹਨਾਂ ਨੂੰ ਕੋਈ ਐਸੇ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਉਹ ਨਸ਼ੇ ਕਰਕੇ ਜਿਹੜੀ ਆ ਉਹਨਾਂ ਨੂੰ ਕਈ ਦਿੱਕਤਾਂ ਆਉਂਦੀਆਂ ਨੇ, ਸੋ ਉਹ ਨਾ ਆਉਣਗੀਆਂ। ਸੋ ਇਸ ਲਈ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹ ਜਿਹੜੇ 3 ਦਿਨ ਹੈ, ਇਹ ਠੇਕੇ ਬੰਦ ਹੋਣੇ ਚਾਹੀਦੇ ਆ, ਤਾਂ ਜੋ ਇਹ ਜਿਹੜਾ ਆਪਣਾ ਇੱਥੇ ਸ਼ਹੀਦੀ ਸਮਾਗਮ ਹੈ, ਇਹ ਇੱਕ ਗੁਰੂ ਮਰਿਆਦਾ ਦੇ ਨਾਲ ਮਨਾਇਆ ਜਾ ਸਕੇ।
ਸਰ, ਤੁਹਾਨੂੰ ਕੀ ਲੱਗਦਾ 3 ਕਿਲੋਮੀਟਰ ਜਾਇਜ਼ ਹੈ ਠੇਕੇ ਬੰਦ ਕਰਨਾ?
ਦੇਖੋ, ਜਿਸ ਪ੍ਰਕਾਰ ਦੀ ਇਹ ਸ਼ਹਾਦਤ ਆ, ਇਹਦੇ ਨਾਲ ਦੀ ਮਿਸਾਲ ਦੂਜੀ ਦੁਨੀਆ 'ਚ ਨਹੀਂ ਹੈਗੀ।
ਜੀ। ਜੀ।
ਗੁਰੂ ਗੋਬਿੰਦ ਸਿੰਘ ਦੇ ਦੋ ਛੋਟੇ ਬੱਚਿਆਂ ਨੂੰ ਨੀਹਾਂ 'ਚ ਚਿਣਾਇਆ ਗਿਆ ਤੇ ਇਸ ਦੇਸ਼ ਦੀ ਜੇ ਵੇਸ਼ਭੂਸ਼ਾ ਬਦਲੀ ਨਾ, ਕੋਈ ਗੁਲਾਮੀ ਦੇ ਖਿਲਾਫ ਕੋਈ ਆਵਾਜ਼ ਉੱਠੀ, ਤਾਂ ਉਹਨਾਂ ਦੀ ਸ਼ਹਾਦਤ, ਉਹਨਾਂ ਨੇ ਜਿਹੜਾ ਖੂਨ ਨਾਲ ਇਸ ਧਰਤੀ ਨੂੰ ਸਿੰਜਿਆ। ਤੇ ਜੇ ਅੱਜ ਅਸੀਂ ਆਹ ਡੈਮੋਕ੍ਰੇਸੀ ਦੀਆਂ ਗੱਲਾਂ ਕਰਦੇ ਹਾਂ, ਲੋਕਤੰਤਰ ਦੀਆਂ ਗੱਲਾਂ ਕਰਦੇ ਹਾਂ, ਇੱਕ ਯੋਗਦਾਨ ਆ ਉਸ ਦੇਸ਼ ਦੇ ਵਿੱਚ ਜਿੱਥੇ ਕੋਈ ਬੋਲਦਾ ਨਹੀਂ ਸੀ, ਜਿੱਥੇ ਸਵਾ ਸਵਾ ਮਣ ਜੰਜੂ, ਜੰਜੂ ਦਾ ਵਜ਼ਨ ਕਿੰਨਾ ਕੁ ਹੁੰਦਾ, ਗ੍ਰਾਮਾਂ 'ਚ ਹੁੰਦਾ, ਲਾਹ ਕੇ ਕਤਲ ਕਰਕੇ ਲੋਕਾਂ ਨੂੰ ਤੇ ਉਹਨਾਂ ਦਾ ਧਰਮ ਤਬਦੀਲ ਕੀਤਾ ਜਾ ਰਿਹਾ ਸੀ। ਉਹਦੇ ਖਿਲਾਫ ਇੱਕ ਛੋਟੀ ਉਮਰ ਦੇ ਬੱਚਿਆਂ ਨੇ ਸ਼ਹਾਦਤ ਦੇ ਕੇ, ਤੇ ਸਾਨੂੰ ਖਾਸ ਕਰਕੇ ਮੌਜੂਦਾ ਸਰਕਾਰ ਆ, ਚਾਹੇ ਸੈਂਟਰ ਸਰਕਾਰ ਆ, ਉਹਨਾਂ ਨੂੰ ਜੇ ਸਿਜਦਾ ਕਰਨਾ ਸਹੀ ਰੂਪ ਦੇ ਵਿੱਚ, ਤਾਂ ਜੇ ਆਪਾਂ ਗਾਂਧੀ ਜਯੰਤੀ ਦੇ ਉੱਪਰ ਬੰਦ ਕਰ ਸਕਦੇ ਹਾਂ, ਹੋਰ ਕਈ ਜਗ੍ਹਾ ਜਿਵੇਂ ਗੁਜਰਾਤ ਦੇ ਵਿੱਚ ਗਾਂਧੀ ਦਾ ਸਟੇਟ ਹੋਣ ਕਰਕੇ ਬੰਦ ਆ। ਮੈਨੂੰ ਤਾਂ ਇਹ ਲੱਗਦਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਜਿਹੜਾ ਹੈਗਾ ਪਵਿੱਤਰ ਐਲਾਨ ਦੇਣਾ ਚਾਹੀਦਾ ਤੇ ਸਮੁੱਚਾ ਮਹੀਨਾ ਹੈ ਖਾਸ ਕਰਕੇ, ਜੇ ਨਹੀਂ ਕਰ ਸਕਦੇ ਤਾਂ ਉਹ ਬੈਠ ਕੇ ਗੱਲ ਕਰੇ ਪ੍ਰਸ਼ਾਸਨ ਉਹਨਾਂ ਦੇ ਨਾਲ। ਤੇ ਲੋਕ ਇਹ ਮੰਗ ਕਰਦੇ ਨੇ ਵੀ ਇਸ ਪ੍ਰਕਾਰ ਦਾ ਜਿਹੜੀਆਂ ਕੋਈ ਵਾਹੀਆਤ ਚੀਜ਼ਾਂ ਨੇ ਜਿਹੜੀਆਂ ਆਮ ਸਮਾਜ ਦੇ ਵਿੱਚ ਚੰਗਾ ਨਹੀਂ ਲੱਗਦਾ, ਸ਼ਰਾਬ ਦੇ ਠੇਕੇ ਹੋਣ, ਕੋਈ ਹੋਰ ਨਸ਼ੇ ਵਾਲੀ ਗੱਲ ਹੋਵੇ, ਸਾਰੀਆਂ ਬੰਦ ਚਾਹੀਦੀਆਂ ਨੇ, ਕਿਉਂਕਿ ਅਸਲੀ ਸਜਦਾ ਇਹੀ ਆ। ਤੇ ਬਾਕੀ ਪ੍ਰਸ਼ਾਸਨਿਕ ਕਾਰਵਾਈਆਂ ਤਾਂ ਹੁੰਦੀਆਂ ਰਹਿੰਦੀਆਂ ਨੇ, ਪਰ ਮੈਨੂੰ ਇਹ ਲੱਗਦਾ ਵੀ ਇਹ ਬਿਲਕੁਲ ਜਿਹੜੀ ਹੈਗੀ ਆ ਜਾਇਜ਼ ਮੰਗ ਆ ਤੇ ਅਸਲੀ ਉਸ ਸ਼ਹਾਦਤ ਨੂੰ ਸਾਡਾ ਨਮਨ ਹੋਏਗਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਨੂੰ, ਜਿਨ੍ਹਾਂ ਨੇ ਇਸ ਦੇਸ਼ ਦੇ ਵਿੱਚ ਐਡਾ ਵੱਡਾ ਰਾਜ ਜਿਹੜਾ ਹੈਗਾ, ਜਿਹੜਾ ਆਪਣੇ ਆਪ ਨੂੰ ਜਾਬਰ ਤੇ ਜ਼ੁਲਮ ਦਾ ਪੂਰਾ ਸਰੂਪ ਦੱਸਦਾ ਸੀ, ਉਹਨੂੰ ਤਬਾਹ ਕਰਨ ਦੇ ਵਿੱਚ ਜਿਸ ਪ੍ਰਕਾਰ ਦੀ ਸ਼ਹਾਦਤ ਦਿੱਤੀ ਉਹਨਾਂ ਬੱਚਿਆਂ ਨੇ, ਉਹਦੇ ਅੱਗੇ ਸਾਡਾ ਸਿਰ ਝੁਕਦਾ। ਤੇ ਮੰਗ ਜਿਹੜੀ ਹੈਗੀ ਆ ਬਿਲਕੁਲ ਜਾਇਜ਼ ਆ ਤੇ ਇਸ ਪ੍ਰਸ਼ਾਸਨ ਨੂੰ ਇਹਦੇ ਉੱਪਰ ਕਾਰਵਾਈ ਕਰਕੇ ਸਾਰੇ ਜ਼ਿਲ੍ਹੇ ਦੇ ਠੇਕੇ ਜਿਹੜੇ ਹੈਗੇ ਨੇ ਉਹ ਬੰਦ ਘੱਟੋ ਘੱਟ 3 ਦਿਨ ਤਾਂ ਆਪਾਂ ਕਰ ਦਈਏ, ਤੇ ਅਗਲੀ ਵਾਰ ਜਿਹੜੇ ਜਿਵੇਂ ਕਈ ਵਾਰ ਪ੍ਰੋਬਲਮ ਆ ਜਾਂਦੀ ਆ ਤੇ ਅਗਲੀ ਵਾਰ ਇਹ ਮਹੀਨੇ ਲਈ ਕਰ ਦੇਣ। ਵੈਸੇ ਤਾਂ ਪਵਿੱਤਰ ਜ਼ਿਲ੍ਹਾ ਐਲਾਨ ਦੇਣਾ ਚਾਹੀਦਾ।
ਗੱਲਬਾਤ ਕਰਦੇ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਾਬਕਾ ਮੈਨੇਜਰ ਅਮਰਜੀਤ ਸਿੰਘ ਨਾਲ ਵੀ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਪਾਵਨ ਧਰਤੀ, ਬਾਬਾ ਜ਼ੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ, ਧੰਨ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ, ਜੋ ਹਰੇਕ ਸਾਲ 11, 12, 13 ਪੋਹ ਨੂੰ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ, ਜਿੱਥੇ ਬਹੁਤ ਵੱਡੀ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਵਾਸਤੇ ਸ਼ਰਧਾ ਦੇ ਨਾਲ ਆਪਣੇ ਫੁੱਲ ਭੇਟ ਕਰਨ ਵਾਸਤੇ ਪਹੁੰਚਦੀਆਂ ਨੇ। ਮੈਂ ਪੰਜਾਬ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਜੋ ਸੰਗਤਾਂ ਦੇ ਜੋ ਇੱਥੇ ਆਉਣ ਦਾ ਪ੍ਰਬੰਧ ਆ, ਉਹਦੇ ਨਾਲ ਨਾਲ ਜੋ ਤੁਸੀਂ ਪ੍ਰਬੰਧ ਵਧੀਆ ਕੀਤੇ ਨੇ, ਕਰ ਵੀ ਰਹੇ ਹੋ, ਤੇ ਜੋ ਸਾਡੇ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਚੱਲੀ ਆ, ਖਾਸ ਕਰਕੇ ਸ਼ਰਾਬ ਦਾ ਹੋਣਾ, ਸਾਰੇ ਠੇਕੇ ਤੇ ਮੀਟ ਦੀਆਂ ਦੁਕਾਨਾਂ ਦੇ ਬੰਦ ਹੋਣਾ, ਇਹ ਵੀ ਬਹੁਤ ਜ਼ਰੂਰੀ ਆ, ਕਿਉਂਕਿ ਬਾਬਾ ਫਤਿਹ ਸਿੰਘ ਬਹੁਤ ਛੋਟੀ ਉਮਰ ਦੇ ਸ਼ਹੀਦ ਨੇ, ਉਹਨਾਂ ਦੀ ਯਾਦ ਦੇ ਵਿੱਚ ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੋਂਦ ਵਿੱਚ ਆਇਆ। ਸੋ ਮੈਂ ਜੋ ਇਹ ਪੰਦਰਵਾੜਾ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਚਮਕੌਰ ਸਾਹਿਬ ਦਾ ਵਾਕਾ ਤੇ ਫਤਿਹਗੜ੍ਹ ਸਾਹਿਬ ਦਾ ਸਰਹੰਦ ਦਾ ਵਾਕਾ, ਨਿੱਕੀਆਂ ਜਿੰਦਾਂ ਵੱਡਾ ਸਾਕਾ। ਸੋ ਮੈਂ ਇਹ ਬਹੁਤ ਪੁਰਜ਼ੋਰ ਅਪੀਲ ਕਰਦਾ ਸਾਰੀ ਸੰਗਤ ਵੱਲੋਂ ਕਿ ਜਿਹੜੇ ਠੇਕੇ ਨੇ ਜ਼ਿਲ੍ਹੇ ਦੇ ਸਾਰੇ ਬੰਦ ਹੋਣੇ ਚਾਹੀਦੇ ਨੇ ਤੇ ਸ਼ਰਾਬ ਦੀਆਂ ਜੋ ਵੀ ਦੁਕਾਨਾਂ ਨੇ, ਜੋ ਵੀ 2 ਨੰਬਰ ਦੇ ਵਿੱਚ ਕੰਮ ਚੱਲਦਾ ਹੈ, ਮੀਟ ਦਾ ਕੰਮ ਚੱਲਦਾ ਹੈ, ਇਹ ਸਾਰੇ ਬੰਦ ਹੋਣੇ ਚਾਹੀਦੇ ਨੇ ਤਾਂ ਕਿ ਇਸ ਸਥਾਨ ਤੇ ਆ ਕੇ ਅਸੀਂ ਆਪਣੇ ਸ਼ਰਧਾ ਦੇ ਫੁੱਲ ਭੇਟ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਗੋ ਐਨਜੀਓ ਦੇ ਪ੍ਰਧਾਨ ਵੀ ਨੇ ਗੁਰਵਿੰਦਰ ਸਿੰਘ ਸੋਹੀ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਕਹਿਣਾ ਚਾਹੁੰਦੇ ਹੋ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਜੋ 3 ਦਿਨ ਮਨਾਇਆ ਜਾਂਦਾ ਸ਼ਹੀਦੀ ਜੋੜ ਮੇਲ, ਪੂਰੇ ਜ਼ਿਲ੍ਹੇ ਦੇ ਸ਼ਰਾਬ ਦੀਆਂ ਦੁਕਾਨਾਂ, ਠੇਕੇ, ਮੀਟ ਦੀਆਂ ਦੁਕਾਨਾਂ, ਇਹ ਪੂਰਨ ਤੌਰ ਤੇ ਪਾਬੰਦੀ ਹੋਣੀ ਚਾਹੀਦੀ ਆ, ਕਿਉਂਕਿ ਆਪ ਜੀ ਨੂੰ ਥੋੜ੍ਹਾ ਪਿੱਛੇ ਲੈ ਕੇ ਚੱਲਦੇ ਹਾਂ ਕਿ ਪਿਛਲੇ ਸਮੇਂ ਦੌਰਾਨ ਵੀ ਇੱਥੇ ਚੰਡੋਲ, ਆਪਣਾ ਸਰਕਸ ਜਾਂ ਕੋਈ ਮੌਤ ਦੇ ਖੂਹ ਵਗੈਰਾ ਦੇ ਬਹੁਤ ਤਰ੍ਹਾਂ ਦੀ ਇੱਥੇ ਖੇਡਾਂ ਵੀ ਹੁੰਦੀਆਂ ਸੀਗੀਆਂ। ਪਰ ਉਸ ਸਮੇਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਆਏ, ਉਹਨਾਂ ਦੇ ਜਦੋਂ ਇਹ ਗੱਲ ਧਿਆਨ 'ਚ ਲਿਆਂਦੀ ਗਈ ਤਾਂ ਉਹਨਾਂ ਨੇ ਪੂਰਨ ਤੌਰ ਤੇ, ਫੌਰਨ ਤੌਰ ਤੇ ਉਸ ਗੱਲ ਦੀ ਪਾਬੰਦੀ ਲਾਤੀ ਤੇ ਅੱਜ ਵੀ ਉਹਨਾਂ ਨੂੰ ਇਸ ਗੱਲ ਨਾਲ ਜਾਣਿਆ ਜਾਂਦਾ। ਉਸ ਤੋਂ ਬਾਅਦ ਬਹੁਤ ਸੁਧਾਰ ਹੋਇਆ ਤੇ ਜੋ ਚੰਡੋਲ ਸੀ, ਝੂਟੇ ਸੀ, ਉਹ ਨਹੀਂ ਲੱਗਦੇ ਹੁਣ ਤੇ ਸਾਧ ਸੰਗਤ ਬੜੀ ਸ਼ਰਧਾ ਦੇ ਨਾਲ ਆਉਂਦੀ ਹੈ, ਸਤਿਕਾਰ ਦੇ ਨਾਲ ਆਉਂਦੀ ਹੈ। ਉਸੇ ਤਰ੍ਹਾਂ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਮਾਨਯੋਗ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨੂੰ ਕਿ ਜਿੱਥੇ ਉਹਨਾਂ ਨੇ ਇੱਕ ਇਹ ਨੇਕ ਉਪਰਾਲਾ ਕੀਤਾ, ਆਪ ਜੀ ਵੀ ਇੱਕ ਨੇਕ ਉਪਰਾਲਾ ਕਰੋ, ਜਿੱਥੇ ਆਪ ਜੀ ਨੇ 3 ਕਿਲੋਮੀਟਰ ਦੇ ਏਰੀਏ ਦੇ ਵਿੱਚ ਇਹ ਜਿਹੜੀ ਪਾਬੰਦੀ ਲਾਈ ਹੈ ਕਿ ਆਪ ਜੀ ਵੀ ਪੂਰਨ ਆਪਣੇ ਅਧਿਕਾਰਾਂ ਦੀ ਪੂਰਨ ਵਰਤੋਂ ਕਰਦੇ ਹੋਏ ਕਿ ਜ਼ਿਲ੍ਹੇ ਦੇ ਵਿੱਚ ਜੋ ਜਿੰਨੇ ਵੀ ਸ਼ਰਾਬ ਦੇ ਠੇਕੇ ਨੇ, ਮੀਟ ਦੀਆਂ ਦੁਕਾਨਾਂ ਨੇ, ਉਹਨਾਂ ਤੇ 3 ਦਿਨ ਪੂਰਨ ਪਾਬੰਦੀ ਲਾਈ ਜਾਵੇ। ਤੇ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹ ਜੋ ਪਵਿੱਤਰ ਸਥਾਨ ਹੈ, ਇਹਦੀ ਵੱਧ ਤੋਂ ਵੱਧ ਜਿਹੜੀ ਇਹ ਸਾਡੀ ਮੰਗ ਹੈ, ਇਹ ਜਲਦੀ ਤੋਂ ਜਲਦੀ ਪ੍ਰਵਾਨ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਹਾਨੂੰ ਕੀ ਲੱਗਦਾ, ਬੰਦ ਹੋਣੇ ਚਾਹੀਦੇ ਨੇ 3 ਕਿਲੋਮੀਟਰ ਤੋਂ ਬਾਅਦ ਠੇਕੇ?
ਹਾਂਜੀ, ਜਿਹੜੀ ਇਹ ਗੱਲ ਚੱਲ ਰਹੀ ਹੈ, 3 ਕਿਲੋਮੀਟਰ ਦਾ ਪ੍ਰਸ਼ਾਸਨ ਨੇ ਕਿਹਾ, ਲੇਕਿਨ ਮੈਂ ਦੇਖਿਆ ਕਿ ਪਿਛਲੇ ਸਮੇਂ ਦਰਮਿਆਨ 3 ਕਿਲੋਮੀਟਰ ਦੀ ਜਿਹੜੀ ਗੱਲ ਹੁੰਦੀ ਆ, ਲੋਕ ਬਾਹਰੋਂ ਲਿਆ ਕੇ ਫਿਰ ਪੀਂਦੇ ਆ, ਇੱਥੇ ਬੈਠਦੇ ਆ, ਤੇ ਇਹ ਮੁਕੰਮਲ ਜਿਹੜੀ ਆ ਜ਼ਿਲ੍ਹੇ 'ਚ ਬੰਦ ਹੋਣਾ ਚਾਹੀਦਾ ਤਾਂ ਕਿ ਇਹਦੀ ਵਰਤੋਂ ਇੱਥੇ ਤੱਕ ਜਿਹੜਾ ਜੋੜ ਮੇਲ ਦੇ ਦਰਮਿਆਨ ਤਾਂ ਘੱਟੋ ਘੱਟ ਨਾ ਹੋਵੇ। ਔਰ ਇਸੇ ਤਰ੍ਹਾਂ ਅੰਡਾ, ਮੀਟ, ਸ਼ਰਾਬ ਜੋ ਹੈ, ਪੂਰਨ ਤੌਰ ਤੇ ਪਾਬੰਦੀ ਜ਼ਿਲ੍ਹੇ 'ਚ ਹੀ ਹੋਣੀ ਚਾਹੀਦੀ ਹੈ।
ਸੋ ਇਹ ਸਨ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਨੇ ਮੰਗ ਕੀਤੀ ਹੈ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਧੀਨ ਜਿਹੜੇ ਠੇਕੇ ਆਉਂਦੇ ਨੇ ਸ਼ਰਾਬ ਦੇ, ਉਹਨਾਂ ਨੂੰ ਬੰਦ ਕਰਨਾ ਚਾਹੀਦਾ ਹੈ ਸ਼ਹੀਦੀ ਸਭਾ ਦੌਰਾਨ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।